ਹਾਂਜੀ, ਅੱਜ ਅਸੀਂ ਫੇਰ ਕੋਈ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਨਵੀਂ ਵੀਡੀਓ ਸ਼ੂਟ ਕਰਨ ਲੱਗੇ ਹਾਂ। ਅੱਜ ਅਸੀਂ ਡੇਰਾ ਬਿਆਸ ਨੂੰ ਲੈ ਕੇ ਲੋਕਾਂ ਨੂੰ ਕੋਈ ਜਾਣਕਾਰੀ ਦੇਣ ਜਾ ਰਹੇ ਹਾਂ। ਮੈਂ ਦੁਨੀਆ ਦੇ ਵਿੱਚ ਕੋਈ ਵੀ ਚੰਗੀ ਚੀਜ਼ ਵੇਖਣਾ ਹੈ, ਤਾਂ ਜਿਹੜੀ ਲੋਕਾਂ ਦੇ ਲਈ ਮਤਲਬ ਵੀ ਵਧੀਆ ਚੀਜ਼ ਹੈ, ਜਿਹੜੀ ਲੋਕਾਂ ਨੂੰ ਸੇਧ ਦਿੰਦੀ ਹੈ, ਚਾਹੇ ਕੋਈ ਮਿਸ਼ਨ ਸੇਧ ਦਿੰਦਾ, ਡੇਰਾ ਸੇਧ ਦਿੰਦਾ ਜਾਂ ਕੋਈ ਵੀ ਚੀਜ਼ ਹੈ ਸੇਧ ਦਿੰਦਾ ਹੈ, ਤਾਂ ਮੈਂ ਉਹ ਸੋਚਦਾ ਹੁੰਨਾ ਵੀ ਯਾਰ ਆਹ ਚੀਜ਼ ਲੋਕਾਂ ਵਿੱਚ ਸ਼ੇਅਰ ਕਰਨੀ ਚਾਹੀਦੀ ਹੈ। ਪਹਿਲੀ ਤਾਂ ਇੱਕ ਨੰਬਰ ਤੇ ਤਾਂ ਡੇਰਾ ਬਿਆਸ ਦੇ ਜਿੰਨੇ ਵੀ ਡੇਰੇ ਹੈ, ਉਹਨਾਂ ਦੀ ਸਫਾਈ ਵੇਖ ਲਓ ਵੀ ਕਿੰਨੀ ਵਧੀਆ ਹੈ। ਇਹ ਸਾਨੂੰ ਮੰਨਣਾ ਪਊਗਾ, ਜਿਹੜੇ ਡੇਰੇ ਬਿਆਸ ਦੇ ਡੇਰੇ ਆ ਨਾ, ਕਿੰਨੀ ਉਹਨਾਂ ਦੀ ਸਫਾਈ ਹੈ, ਫਿਰ ਉਹਨਾਂ ਦੇ ਡੇਰਿਆਂ ਦੇ ਵਿੱਚ ਕਿੰਨੀ ਸਫਾਈ ਹੈ, ਫਿਰ ਉਹ ਕਿੰਨੀ ਸ਼ਾਂਤੀ ਦੇ ਨਾਲ ਲੋਕ ਰਹਿੰਦੇ ਆ। ਮਤਲਬ ਕਿ ਉਹਨਾਂ ਦੀ ਹਰ ਜਿਹੜੀ ਚੀਜ਼ ਆ ਉਹ ਸਮਾਜ ਨੂੰ ਸੇਧ ਦਿੰਦੀ ਆ। ਪਹਿਲੀ ਤਾਂ ਗੱਲ ਕੂੜੇ ਕਰਕਟ ਨੂੰ ਲੈ ਕੇ ਜਾਂ ਉਹਨਾਂ ਦੀ ਸਫਾਈ ਨੂੰ ਲੈ ਕੇ ਕਿੰਨਾ ਮਤਲਬ ਵੀ ਉਹਨਾਂ ਦਾ ਇੱਕ ਜ਼ਬਰਦਸਤ ਕੰਮ ਹੈ ਸਫਾਈ ਨੂੰ ਲੈ ਕੇ। ਚਾਹੇ ਉਹ ਆਪਦਾ ਏਰੀਆ ਹੀ ਸਾਫ਼ ਰੱਖਦੇ ਆ, ਜੇ ਹਰ ਇੱਕ ਬੰਦਾ ਆਪਦਾ ਆਪਦਾ ਏਰੀਆ ਸਾਫ਼ ਕਰਨ ਲੱਗ ਜੇ ਜਿਵੇਂ ਉਹ ਰੱਖਦੇ ਆ, ਤੇ ਮੈਨੂੰ ਨਹੀਂ ਲੱਗਦਾ ਵੀ ਭਾਰਤ ਸਾਫ਼ ਨਾ ਹੋਊਗਾ। ਜਾਣੀ ਕਿ ਨੰਬਰ 1 ਉਹਨਾਂ ਦੀ ਸਫਾਈ ਹੈ। ਜਾਣੀ ਕਿ ਉਹਨਾਂ ਤੋਂ ਸਾਨੂੰ ਇੱਕ ਸੇਧ ਲੈਣੀ ਚਾਹੀਦੀ ਹੈ ਵੀ ਯਾਰ ਜਿਵੇਂ ਉਹ ਆਪਦਾ ਆਪਦਾ ਏਰੀਆ, ਕਿੰਨਾ ਕਿੰਨਾ ਵੱਡੇ ਡੇਰੇ ਆ ਤੇ ਕਿੰਨੀ ਉਹਨਾਂ ਦੀ ਸਫਾਈ ਹੈ। ਜਾਣੀ ਕਿ ਦੂਜੇ ਨੰਬਰ ਤੇ ਫਿਰ ਜਦੋਂ ਵੀ ਕੋਈ ਉਹਨਾਂ ਦੇ ਡੇਰੇ ਦੇ ਵਿੱਚ ਲੀਡਰ ਜਾਂਦਾ ਹੈ, ਜਿਵੇਂ ਦੇਸ਼ ਦੇ ਪ੍ਰਧਾਨ ਮੰਤਰੀ ਆਉਂਦੇ ਆ ਜਾਂ ਕੋਈ ਪੰਜਾਬ ਦਾ ਮੁੱਖ ਮੰਤਰੀ ਜਾਂਦਾ, ਵੱਖੋ ਵੱਖ ਲੀਡਰ ਆਉਂਦੇ ਆ, ਮਤਲਬ ਕਿ ਉੱਥੋਂ ਦੇ ਜਿਹੜੇ ਸ਼ਰਧਾਲੂ ਆ ਕਿੰਨੀ ਸ਼ਾਂਤੀ ਦੇ ਨਾਲ ਬੈਠੇ ਹੁੰਦੇ ਆ, ਕਰਦੇ ਆ ਕੋਈ ਸਵਾਲ? ਕਿੰਨੀ ਸ਼ਾਂਤੀ ਹੁੰਦੀ ਹੈ। ਮੈਨੂੰ ਬੜੀ ਖੁਸ਼ੀ ਹੋਈ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਉੱਥੇ ਆਏ ਤੇ ਮਤਲਬ ਵੀ ਇੱਕ ਪ੍ਰੇਮ ਰੂਪੀ ਧਾਗੇ ਦੇ ਵਿੱਚ ਸਾਰੇ ਲੋਕ ਆਰਾਮ ਨਾਲ ਬੈਠੇ ਸੀਗੇ ਤੇ ਮਤਲਬ ਨਾ ਕੋਈ ਪ੍ਰਧਾਨ ਮੰਤਰੀ ਨੂੰ ਸਵਾਲ, ਮਤਲਬ ਵੀ ਕਿੰਨੀ ਸ਼ਾਂਤੀ ਮਾਹੌਲ ਦੇ ਵਿੱਚ ਉਹ ਬੈਠੇ ਸੀਗੇ, ਤਾਂ ਮੈਨੂੰ ਬੜਾ ਵਧੀਆ ਲੱਗਿਆ। ਮੈਂ ਕਿਹਾ ਵੀ ਇਹ ਚੀਜ਼ ਅੱਜ ਸਮਾਜ ਦੇ ਵਿੱਚ ਸ਼ੇਅਰ ਕਰਨ ਵਾਲੀ ਹੈ, ਲੋਕਾਂ ਦੇ ਵਿੱਚ ਸ਼ੇਅਰ ਕਰਨ ਵਾਲੀ ਹੈ ਵੀ ਰਾਜੇ ਮਹਾਰਾਜਿਆਂ ਦਾ ਕਿੰਨਾ ਅਦਬ ਸਤਿਕਾਰ ਹੁੰਦਾ ਹੈ, ਲੀਡਰਾਂ ਦਾ ਕਿੰਨਾ ਅਦਬ ਸਤਿਕਾਰ ਹੁੰਦਾ ਹੈ। ਤਾਂ ਜਿਹੜਾ ਜਿੱਥੇ ਵੀ ਕਿਸੇ ਦਾ ਅਦਬ ਸਤਿਕਾਰ ਹੋਊਗਾ ਤਾਂ ਉੱਥੇ ਜਾਣਗੇ ਹੀ। ਹੁਣ ਹਰ ਇੱਕ ਬੰਦਾ ਕਹਿ ਦਿੰਦਾ ਹੈ ਵੀ ਉੱਥੇ ਦੇਸ਼ ਦਾ ਪ੍ਰਧਾਨ ਮੰਤਰੀ ਆਉਂਦਾ, ਉੱਥੇ ਲੀਡਰ ਜਾਂਦੇ ਆ, ਜਾਣੀ ਕਿ ਉਹਨਾਂ ਨੂੰ ਉੱਥੇ ਅਦਬ ਸਤਿਕਾਰ ਮਿਲਦਾ, ਉੱਥੇ ਪਿਆਰ ਮਿਲਦਾ ਹੈ, ਤਾਂ ਉਹ ਜਾਣਗੇ ਭਾਈ, ਜਿੱਥੇ ਕਿਸੇ ਨੂੰ ਪਿਆਰ ਮਿਲੂਗਾ। ਇੱਕ ਰਿਸ਼ਤੇਦਾਰੀ ਦੇ ਵਿੱਚ ਲਾ ਲਓ, ਜੇ ਤੁਹਾਨੂੰ ਕੋਈ ਰਿਸ਼ਤੇਦਾਰੀ ਦੇ ਵਿੱਚ ਗਿਆ ਨੂੰ ਬੁਲਾਊਗਾ ਨਾ ਤਾਂ ਤੁਸੀਂ ਜਾਓਗੇ ਉੱਥੇ? ਜਾਣੀ ਕਿ ਕਰੋੜਾਂ ਲੋਕਾਂ ਦਾ ਇਕੱਠ ਹੈ, ਜਦੋਂ ਵੀ ਕੋਈ ਦੇਸ਼ ਦਾ ਪ੍ਰਧਾਨ ਮੰਤਰੀ ਉੱਥੇ ਜਾਂਦਾ, ਮੋਦੀ ਸਾਹਿਬ ਜਾਂਦੇ ਆ, ਤਾਂ ਕਿੰਨੀ ਸ਼ਾਂਤੀ ਨਾਲ ਲੋਕ ਬੈਠੇ ਹੁੰਦੇ ਆ। ਇਹ ਨਹੀਂ ਵੀ ਭੱਜਾ ਦੌੜੀ ਜਾਂ ਉੱਠ ਕੇ ਮੂਹਰੇ, ਕਿੰਨੀ ਸਫਾਈ ਹੈ, ਜਾਣੀ ਕਿ ਸਫਾਈ ਪੱਖੋਂ ਵੀ ਇੱਕ ਨੰਬਰ ਹੈ। ਤੇ ਦੂਜੇ ਪਾਸੇ ਮਤਲਬ ਵੀ ਜਦੋਂ ਵੀ ਕੋਈ ਉਹਨਾਂ ਦੇ ਵਿੱਚ ਮੁੱਖ ਮੰਤਰੀ ਜਾਂਦਾ ਜਾਂ ਪ੍ਰਧਾਨ ਮੰਤਰੀ ਜਾਂਦਾ ਹੈ, ਤਾਂ ਕਿੰਨੀ ਸ਼ਾਂਤੀ ਦੇ ਨਾਲ ਲੋਕ ਬੈਠੇ ਹੁੰਦੇ ਆ। ਇਹੋ ਜਿਹੇ ਡੇਰਿਆਂ ਤੋਂ ਸਾਨੂੰ ਸੇਧ ਲੈਣੀ ਪੈਣੀ ਹੈ। ਕਈ ਹੁਣ ਵਿਰੋਧ ਕਰੀ ਜਾਂਦੇ ਰਹਿੰਦੇ, ਵਿਰੋਧ ਨਹੀਂ ਭਾਈ, ਉਹਨਾਂ ਤੋਂ ਸਫਾਈ ਦੀ ਸਿੱਖਿਆ ਲਓ, ਕਿੰਨਾ ਕਿੰਨਾ ਏਰੀਆ ਹੈ ਉਹਨਾਂ ਦਾ ਡੇਰਿਆਂ ਦਾ, ਕਿੰਨੀ ਸਫਾਈ ਹੁੰਦੀ ਹੈ। ਫਿਰ ਪ੍ਰਧਾਨ ਮੰਤਰੀ ਜਾਂਦੇ ਆ, ਉਹਨਾਂ ਦਾ ਕਿੰਨਾ ਅਦਬ ਸਤਿਕਾਰ ਹੁੰਦਾ ਹੈ, ਕੋਈ ਉੱਠ ਕੇ ਖੜਾ ਹੁੰਦਾ ਹੈ, ਕੋਈ ਸਵਾਲ ਹੁੰਦਾ ਉਹਨਾਂ ਨੂੰ? ਸਵਾਲ ਹੀ ਪੈਦਾ ਨਹੀਂ ਹੁੰਦਾ। ਜਾਣੀ ਕਿ ਉਹਨਾਂ ਨੂੰ ਉੱਥੇ ਸਮਝਾਇਆ ਜਾਂਦਾ ਵੀ ਭਾਈ ਇਹ ਸਾਡੇ ਦੇਸ਼ ਦਾ ਰਾਜਾ ਹੈ, ਆਹ ਸਾਡੇ ਪੰਜਾਬ ਦਾ ਮੁੱਖ ਮੰਤਰੀ ਹੈ, ਇਹਨਾਂ ਦਾ ਅਦਬ ਸਤਿਕਾਰ ਕਰਦੇ ਆ, ਰਾਜਿਆਂ ਦਾ ਅਦਬ ਸਤਿਕਾਰ ਹੁੰਦਾ ਹੈ। ਮੈਂ ਕੋਈ ਡੇਰਾ ਬਿਆਸ ਨਾਲ ਜੁੜਿਆ ਨਹੀਂ, ਪਰ ਉਹਨਾਂ ਦੇ ਜੋ ਚੰਗੇ ਕੰਮ ਹੈ, ਮਤਲਬ ਵੀ ਸੇਧ ਸਿੱਖਿਆ ਸਮਾਜ ਨੂੰ ਦਿੰਦੇ ਆ, ਉਹੀ ਮੈਂ ਤੁਹਾਡੇ ਵਿੱਚ ਸ਼ੇਅਰ ਕਰਿਆ। ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰ ਦੇਣਾ, ਅੱਗੇ ਦੀ ਅੱਗੇ ਸ਼ੇਅਰ ਕਰ ਦੇਣਾ, ਲੋਕਾਂ ਨੂੰ ਪਤਾ ਲੱਗੇ ਸਫਾਈ ਪੱਖੋਂ ਜਾਣੀ ਕਿ ਰਾਜੇ ਮਹਾਰਾਜਾ ਦਾ ਅਦਬ ਸਤਿਕਾਰ, ਤਾਂ ਇਹੋ ਜਿਹੇ ਮਤਲਬ ਵੀ ਡੇਰਿਆਂ ਤੋਂ ਸਾਨੂੰ ਸੇਧ ਲੈਣੀ ਪੈਣੀ ਹੈ। ਤਾਂ ਇਸ ਦੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਬਹੁਤ ਬਹੁਤ ਤੁਹਾਡਾ ਧੰਨਵਾਦ ਹੋਵੇਗਾ ਜੀ। ਅੱਗੇ ਦੀ ਅੱਗੇ ਵੀਡੀਓ ਨੂੰ ਸ਼ੇਅਰ ਕਰ ਦੇਣਾ ਜੀ।